ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30, 8:45 ਦਾ ਟਾਈਮ ਹੈ ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਵਧੀਆ, ਬਹੁਤ ਇੰਟਰਸਟਿੰਗ ਹੈ। ਅੱਜ ਦੀ ਵੀਡੀਓ ਖਾਸ ਕਰ ਆਪਣੀਆਂ ਭੈਣਾਂ ਵਾਸਤੇ ਬਹੁਤ ਵਧੀਆ। ਅੱਜ ਦੀ ਵੀਡੀਓ ਦੇ ਵਿੱਚ ਜੀ ਆਪਾਂ ਗੁਰਬਾਣੀ ਬਾਰੇ ਨਹੀਂ ਬਲਕਿ ਮੈਂ ਸੂਟਾਂ ਬਾਰੇ ਸ਼ੇਅਰ ਕਰੂੰਗੀ, ਜਿਹੜੇ ਕਿ ਬਹੁਤ ਹੀ ਘੱਟ ਰੇਟ ਤੇ ਰੀਜ਼ਨੇਬਲ ਪ੍ਰਾਈਸ ਤੇ ਆਏ ਨੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਨੇ, ਕਲਰ ਬਹੁਤ ਸੋਹਣਾ ਇਹਨਾਂ ਦਾ। ਤੇ ਬਾਕੀ ਮੈਂ ਸੂਟਾਂ ਦੀ ਵੀਡੀਓ ਕਿਉਂ ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ, ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਸੂਟਾਂ ਦੀ ਵੀਡੀਓ ਬਣਾਉਣ ਦਾ ਕਾਰਨ ਹੈ ਜੀ, ਮੈਨੂੰ ਪਹਿਲਾਂ ਵੀ ਕਾਫੀ ਵਾਰ ਆਪਣੇ ਵਿਊਅਰਸ ਵੱਲੋਂ ਕਮੈਂਟ ਆਉਂਦੇ ਰਹੇ ਆ, ਹੁਣ ਨਹੀਂ ਥੋੜੇ ਟਾਈਮ ਤੋਂ ਆਏ, ਪਹਿਲਾਂ ਕਾਫੀ ਵਾਰ ਆਏ ਨੇ ਵੀ ਦੀਦੀ ਤੁਸੀਂ ਕੱਪੜੇ ਦਾ ਕੰਮ ਸ਼ੁਰੂ ਕਰੋ, ਸੂਟਾਂ ਦਾ ਕੰਮ ਸ਼ੁਰੂ ਕਰੋ। ਤੇ ਫਿਰ ਇੱਕ ਨਾ ਆਪਣੇ ਵਿਊਅਰਸ ਆਂਟੀ ਜੀ, ਉਹ ਅਮਰੀਕਾ ਤੋਂ ਫੋਨ ਕਰਦੇ ਹੁੰਦੇ ਆ, ਉਹ ਵੀ ਮੈਨੂੰ ਹਮੇਸ਼ਾ ਕਹਿੰਦੇ ਆ ਵੀ ਤੂੰ ਕੱਪੜੇ ਦਾ ਨਾਲ ਇੱਕ ਕੰਮ ਸ਼ੁਰੂ ਕਰ ਤਾਂ ਕਿ ਕੁਝ ਐਕਸਟਰਾ ਤੁਹਾਡਾ ਕੰਮ ਵੀ ਇੱਕ ਸਟਾਰਟ ਹੋ ਜਾਵੇ। ਤਾਂ ਪਹਿਲਾਂ ਥੋੜਾ ਜਿਹਾ ਮੈਨੂੰ ਇਹ ਸੀਗਾ ਵੀ ਕਿਵੇਂ ਹੋ ਪਾਊਗਾ, ਕਿਉਂਕਿ ਹੁੰਦਾ ਨਾ ਸ਼ੁਰੂ ਕਰਨ ਲੱਗੇ ਆਪਾਂ ਨੂੰ ਕੰਮ ਥੋੜਾ ਜਿਹਾ ਸਮਝ ਆਉਂਦਾ ਹੈ ਵੀ ਕਿਵੇਂ ਆਪਾਂ ਕਰਾਂਗੇ, ਕਿਸ ਤਰੀਕੇ ਨਾਲ ਹੈਂਡਲ ਕਰਨਾ। ਫਿਰ ਮੈਂ ਕਿਹਾ ਚਲੋ ਵੀ ਸ਼ੁਰੂ ਤਾਂ ਕਰਨਾ ਹੀ ਹੈ ਇੱਕ ਨਾ ਇੱਕ ਦਿਨ, ਵੀ ਚਲੋ ਆਪਾਂ ਟਰਾਈ ਕਰਦੇ ਹਾਂ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ ਵੀ ਆਪਾਂ ਸਟਾਰਟ ਕਰੀਏ ਜਾਂ ਕਿੱਦਾਂ ਕਰੀਏ, ਸਪੋਰਟ ਕਰਿਓ ਪਲੀਜ਼ ਹਨਾ, ਤੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਓ। ਤੇ ਮੇਰਾ ਵੈਸੇ ਜਿਹੜਾ ਆਪਦਾ ਪਰਸਨਲ ਸੋਚ ਹੈ ਉਹ ਇਹ ਹੈ ਵੀ ਆਪਾਂ ਕਢਾਈ ਵਾਲੇ ਸੂਟ ਜਾਂ ਬਾਹਲੇ ਮਹਿੰਗੇ ਸੂਟ ਨਾ ਰੱਖੀਏ, printed suits ਜਿਹੜੇ ਹੁੰਦੇ ਨੇ ਆਮ ਆਪਾਂ ਠੀਕ ਘੱਟ ਰੇਟ ਤੇ ਆਪਾਂ ਚਾਹੁੰਦੇ ਹਾਂ ਆਪਣੀਆਂ ਭੈਣਾਂ ਖਾਸ ਕਰਕੇ, ਕਿਉਂਕਿ ਆਪਾਂ ਨੂੰ ਇਹ ਹੁੰਦਾ ਹਨਾ ਵੀ ਚਾਰ ਪੈਸੇ ਵੀ ਬਚ ਜਾਣ, ਚਲੋ ਸੂਟ ਵੀ ਬਣ ਜੇ। ਕਿਉਂਕਿ ਮੈਂ ਜਦੋਂ ਬਾਜ਼ਾਰ ਜਾਂਦੀ ਹੁੰਦੀ ਹਾਂ ਤਾਂ ਮੈਨੂੰ ਖਾਸ ਕਰ ਇਹ ਦਿਮਾਗ 'ਚ ਹੁੰਦਾ ਵੀ ਮੈਨੂੰ ਜ਼ਿਆਦਾ ਮਹਿੰਗਾ ਸੂਟ ਨਹੀਂ ਲੈਣਾ, ਵੀ ਸੂਟ ਠੀਕ ਰੇਟ ਦਾ ਹੋਵੇ, ਕਿਉਂਕਿ ਆਪਾਂ ਜ਼ਿਆਦਾ ਟਾਈਮ ਤੱਕ ਨਹੀਂ ਰੱਖਣਾ ਹੁੰਦਾ। ਕਈ ਵਾਰੀ ਸਰੀਰ ਭਾਰਾ ਹੋ ਜਾਂਦਾ, ਕਈ ਵਾਰੀ ਪਤਲੇ ਹੋ ਜਾਂਦੇ ਆ, ਫਿਰ ਉਹ ਸੂਟ ਟਾਈਟ ਜਾਂ ਖੁੱਲ੍ਹਾ ਹੋ ਜਾਂਦਾ, ਕਈ ਵਾਰੀ ਰਿਵਾਜ਼ ਨਿਕਲ ਜਾਂਦਾ। ਸੋ ਜ਼ਿਆਦਾ ਟਾਈਮ ਤਾਂ ਸੂਟ ਰੱਖਣਾ ਵੀ ਨਹੀਂ ਚਾਹੀਦਾ ਆਪਾਂ ਨੂੰ। ਸੋ ਤਾਂ ਕਰਕੇ ਮੈਂ ਵੀ ਆਪ ਨੂੰ ਠੀਕ ਰੇਟ ਦੇ ਹੀ ਸੂਟ ਲੈ ਕੇ ਆਉਂਦੀ ਹਾਂ। ਜਿਹੜੇ ਅੱਜ ਮੈਂ ਸੂਟ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜੀ 800 ਰੁਪਏ ਦੇ ਵਿੱਚ ਨੇ। ਤੇ ਇੱਕ ਤਾਂ ਹੈਗਾ ਇਹਦੇ ਵਿੱਚ ਔਰਗੈਂਜ਼ਾ ਦਾ ਸੂਟ ਹੈਗਾ, ਇੱਕ ਹੈਗਾ ਤੁਹਾਨੂੰ ਹੁਣ ਦਿਖਾਉਂਦੇ ਆਪਾਂ, ਆਹ ਵਾਲਾ ਤਾਂ ਹੈਗਾ ਜੀ ਔਰਗੈਂਜ਼ਾ ਦਾ, ਤੁਸੀਂ ਦੇਖ ਸਕਦੇ ਹੋ। ਔਰਗੈਂਜ਼ਾ ਦਾ ਤੁਹਾਨੂੰ ਪਤਾ ਹੀ ਹੈ ਵੀ ਥੋੜਾ ਪਤਲਾ ਹੁੰਦਾ ਹੈ, ਥੱਲੇ ਲਾਈਨਿੰਗ ਲੱਗੂਗੀ। ਆ ਦੇਖੋ, ਮੇਰਾ ਹੱਥ ਦਿਖ ਰਿਹਾ ਆਰ ਪਾਰ, ਤੇ ਇਹ ਥੱਲੇ ਲਾਈਨਿੰਗ ਲੱਗੂਗੀ, ਪੀਚ ਕਲਰ ਦੀ ਹੀ ਲਾਈਨਿੰਗ ਮੈਂ ਲੈ ਕੇ ਆਂਦੀ ਆ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਪ੍ਰਿੰਟ ਹੈ ਇਹਦਾ। ਜੇ ਇਹਨੂੰ ਆਪਾਂ ਮਤਲਬ ਸੂਟ ਨੂੰ ਸਵਾਈਏ ਤੇ ਐਦਾਂ ਦੀ ਇਹਦੇ ਪਾਈਪਿੰਗ ਲਾਈਏ ਤੇ ਐਦਾਂ ਦੀ ਦੁਪੱਟਾ ਹੋਵੇ ਤਾਂ ਬਹੁਤ ਹੀ ਸੋਹਣੀ ਲੁੱਕ ਆਊਗੀ, ਗਰਲਿਸ਼ ਜਿਹੀ ਲੁੱਕ ਆਊਗੀ ਇਹਦੀ। ਤੇ ਡਿਫਰੈਂਟ ਜਿਹਾ, ਜ਼ਿਆਦਾ ਮਹਿੰਗਾ ਵੀ ਨਹੀਂ, ਇਹਦਾ ਰੇਟ ਵੀ ਜਿਹੜਾ ਹੈਗਾ ਠੀਕ ਰੇਟ ਹੈ 800 ਰੁਪਏ ਦੇ ਵਿੱਚ, ਕਿਉਂਕਿ 800 ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਹਨਾ ਕੋਈ ਜੇ ਆਪਾਂ ਬਾਜ਼ਾਰ ਜਾਂਦੇ ਆ, ਖਾਸ ਕਰ ਮੈਂ ਵੱਡੇ ਸ਼ਹਿਰਾਂ ਦੇ ਵਿੱਚ ਜਿੱਥੇ ਜਿਵੇਂ ਚੰਡੀਗੜ੍ਹ ਹੋ ਗਿਆ ਜੀ, ਲੁਧਿਆਣਾ ਹੋ ਗਿਆ। ਲੁਧਿਆਣੇ ਦਾ ਖੈਰ ਮੈਨੂੰ ਇੰਨਾ ਨਹੀਂ ਪਤਾ, ਬਟ ਚੰਡੀਗੜ੍ਹ ਦਾ ਮੈਨੂੰ ਪਤਾ, ਉੱਥੇ ਸਿੰਪਲ ਜਿਹਾ ਸੂਟ ਵੀ ਜਿਹਦਾ ਨਾ ਕੋਈ ਰੰਗ ਨਾ ਕੋਈ ਕੱਪੜਾ ਵਧੀਆ ਹੁੰਦਾ, ਉਹ ਵੀ ਘੱਟੋ ਘੱਟ 800-900 ਦਾ ਪੈਂਦਾ ਉੱਥੇ। ਸੋ ਜੇ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰਕੇ ਦੱਸ ਦਿਓ, ਤੇ ਬਾਕੀ ਤੁਸੀਂ ਕੀ ਤੁਹਾਡੇ ਮਾਈਂਡ ਦੇ ਵਿੱਚ ਵੀ ਕੀ ਆ, ਕਿਉਂਕਿ ਤੁਸੀਂ ਮੇਰੇ ਲਈ ਮੇਰੀ ਫੈਮਿਲੀ ਹੋ। ਸੋ ਤੁਹਾਡੀ ਐਡਵਾਈਸ ਲੈਣੀ ਮੇਰੇ ਲਈ ਜ਼ਰੂਰੀ ਆ, ਤੁਹਾਡੀ ਰਾਏ ਲੈਣੀ ਜ਼ਰੂਰੀ ਆ ਵੀ ਤੁਸੀਂ ਕੀ ਚਾਹੁੰਦੇ ਹੋ, ਸਪੋਰਟ ਕਰੋਗੇ ਕਿ ਆਪਾਂ ਇਹ ਕੰਮ ਸ਼ੁਰੂ ਕਰੀਏ। ਤੇ ਫਿਲਹਾਲ ਇਹ ਸੂਟ ਮੈਂ ਹਲੇ ਆਪਣੇ ਲਈ ਲੈ ਕੇ ਆਂਦੇ ਨੇ, ਬਟ ਅਗਰ ਤੁਸੀਂ ਚਾਹੁੰਦੇ ਹੋਗੇ ਵੀ ਆਪਾਂ ਇਹ ਕੰਮ ਸ਼ੁਰੂ ਕਰੀਏ ਤਾਂ ਫਿਰ ਆਪਾਂ ਦੇਖ ਲਾਂਗੇ। ਜ਼ਿਆਦਾ ਹਲੇ ਵੱਡੇ ਲੈਵਲ ਤੋਂ ਨਹੀਂ ਸ਼ੁਰੂ ਕਰਾਂਗੇ, ਛੋਟੇ ਜਿਹੇ ਲੈਵਲ ਤੋਂ ਆਪਾਂ ਸ਼ੁਰੂ ਕਰਾਂਗੇ। ਤੇ ਕੋਸ਼ਿਸ਼ ਮੇਰੀ ਇਹ ਹੋਊਗੀ ਤੁਹਾਡੇ ਲਈ ਰੀਜ਼ਨੇਬਲ ਪ੍ਰਾਈਸ ਮੈਂ ਲੈ ਕੇ ਆਵਾਂ ਵੀ ਤੁਹਾਡਾ ਫਾਇਦਾ ਹੋਵੇ, ਕੱਪੜਾ ਵੀ ਵਧੀਆ ਹੋਵੇ ਤੇ ਜਿਹੜਾ ਉਹਦਾ ਪ੍ਰਾਈਸ ਆ ਉਹ ਵੀ ਘੱਟ ਹੋਵੇ। ਤੇ ਮੈਨੂੰ ਆਪਣਾ ਵੀ ਕੋਈ ਮਾਰਜਨ ਦਾ ਹੈ ਨਹੀਂ ਜੀ, ਤਾਂ ਹੀ ਮੈਂ ਤੁਹਾਡੇ ਨਾਲ ਸਹੀ ਰੇਟ ਸ਼ੇਅਰ ਕੀਤਾਗਾ ਵੀ ਮੈਂ ਜ਼ਿਆਦਾ ਕਮਾਉਣਾ ਜਾਂ ਆਪਾਂ ਸੋਚੀਏ ਵੀ 500 ਜਾਂ 1000 ਸੂਟ ਪਿੱਛੇ ਕੱਢਣਾ, ਇੱਦਾਂ ਦਾ ਦਿਮਾਗ ਵਿੱਚ ਕੁਛ ਨਹੀਂ ਆ। ਤੇ ਸਾਰਿਆਂ ਦਾ ਫਾਇਦਾ ਹੋਣਾ ਚਾਹੀਦਾ ਜੀ। ਤੇ ਦੂਸਰਾ ਸੂਟ ਇੱਕ ਹੋਰ ਦਿਖਾਉਣੀ ਆ ਮੈਂ ਤੁਹਾਨੂੰ, ਇਹ ਵੀ ਬਹੁਤ ਪਿਆਰਾ ਸੂਟ ਲੱਗਿਆ ਮੈਨੂੰ, ਕਿਉਂਕਿ ਮੈਂ ਇੱਦਾਂ ਦੀ ਚੀਜ਼ ਕਦੇ ਪਾਈ ਨਹੀਂ ਪਹਿਲਾਂ। ਮੈਂ ਕਿਹਾ ਚਲੋ ਡਿਫਰੈਂਟ ਜਿਹੀ ਕੋਈ ਚੀਜ਼ ਹੋ ਜਾਊਗੀ। ਕੱਪੜੇ ਦੀ ਸ਼ਾਈਨ ਤੁਹਾਨੂੰ ਦਿਖ ਰਹੀ ਹੋ ਕਿੰਨਾ ਹੈ ਨਾ। ਇਹਦਾ ਰੇਟ ਵੀ 800 ਰੁਪਏ ਹੈ ਜੀ। ਦੇਖੋ ਜੀ, ਇਹ ਵੀ all over suit ਹੈ, ਜਿਹੜਾ ਔਰਗੈਂਜ਼ਾ ਦਾ ਸੂਟ ਹੈ ਇਹ ਵੀ all over suit ਹੈ। ਤੇ ਜੇ ਇਹਨੂੰ ਵੀ ਆਪਾਂ ਸਮਾਉਂਦੇ ਆ, ਇਹ ਤੇ ਵੀ ਆਪਾਂ ਇਦਾਂ ਦੀ ਪਾਈਪਿੰਗ ਲਗਾਉਂਦੇ ਆ ਤੇ ਇਹਦਾ ਆਪਾਂ ਟਾਈ ਐਂਡ ਡਾਈ ਦਾ ਦੁਪੱਟਾ ਕਰਾਉਂਦੇ ਆ ਤਾਂ ਇਹ ਬਹੁਤ ਸੋਹਣਾ ਸੂਟ ਲੱਗੂਗਾ। ਟਾਈ ਐਂਡ ਡਾਈ ਦਾ ਅਗਰ ਆਪਾਂ ਦੁਪੱਟਾ ਕਰਾਉਂਦੇ ਆ, ਬਹੁਤ ਹੀ ਜ਼ਿਆਦਾ ਪਿਆਰਾ ਸੂਟ ਲੱਗੂਗਾ। ਕਿਉਂਕਿ ਇਦਾਂ ਦਾ ਇੱਕ ਸੂਟ ਮੈਂ ਸਟਿਚ ਕਰਵਾਇਆ ਹੋਇਆ, ਸ਼ਾਇਦ ਮੈਂ ਵੀਡੀਓ ਦੇ ਵਿੱਚ ਇੱਕ ਵਾਰੀ ਪਾਇਆ ਵੀ ਸੀਗਾ, ਤੇ ਪਰ ਉਹ ਥੋੜਾ ਜਿਹਾ ਮਹਿੰਗਾ ਸੀ ਇਦੋਂ, ਉਹਦਾ ਕੱਪੜਾ ਹੋਰ ਵੀ ਜ਼ਿਆਦਾ ਵੀ ਆਪਾਂ ਕਹਿੰਦੇ ਨਾ, ਉਹਨੂੰ ਸਟਿਚ ਕਰਨ 'ਚ ਵੀ ਥੋੜੀ ਜਿਹੀ ਪ੍ਰੋਬਲਮ ਆਈ ਸੀ, ਕਿਉਂਕਿ ਉਹ ਕੱਪੜਾ ਹੋਰ ਵੀ ਜ਼ਿਆਦਾ ਮੁਲਾਇਮ ਸੀਗਾ। ਤੇ ਉਹਦਾ ਰੇਟ ਜਿਹੜਾ ਸੀਗਾ 1000 ਰੁਪਏ ਸੀਗਾ, ਤੇ ਉਹ ਥੋੜਾ ਮਹਿੰਗਾ ਇਹਦੇ ਨਾਲੋਂ। ਮੈਂ ਇੱਕ ਦੋ ਵਾਰੀ ਪਾਇਆ ਵੀ ਆ, ਬਾਕੀ ਮੈਂ ਤੁਹਾਨੂੰ ਸ਼ੇਅਰ ਵੀ ਕਰ ਦੂੰਗੀ ਦੁਬਾਰੇ। ਤੇ ਦੇਖੋ ਤੁਸੀਂ ਸੂਟ ਕਿੰਨੇ ਪਿਆਰੇ ਨੇ, ਡਿਫਰੈਂਟ ਜਿਹੀ ਚੀਜ਼ ਹੈ। ਤੁਹਾਨੂੰ ਮੈਂ ਹੋਰ ਖੋਲ ਕੇ ਦਿਖਾਉਣੀ ਆ। ਇਹ ਤੇ ਮੈਨੂੰ ਆ ਦੇਖੋ ਜੀ, ਵਿੱਚ ਫਲਾਵਰ ਨੇ ਤੇ ਬਾਕੀ ਪਰਪਲ ਜੇ ਕਲਰ ਦਾ ਸੂਟ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਗਾ। ਤੇ ਬਾਕੀ ਤੁਸੀਂ ਦੱਸਿਓ ਵੀ ਜੀ ਕਿੱਦਾਂ ਦੇ ਤੁਹਾਨੂੰ ਇਹ ਸੂਟ ਲੱਗੇ। ਤੇ ਦੋਨੋਂ ਹੀ ਆਲ ਓਵਰ ਨੇ, ਦੋਨਾਂ ਦੇ ਇਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਸੋਹਣਾ ਲੱਗੂਗਾ, ਇਹਦੇ ਨਾਲ ਜਿਹੜਾ ਸਿਰਫ ਆਹ ਕਲਰ ਦਾ ਦੁਪੱਟਾ। ਸੋ ਅਗਰ ਤੁਸੀਂ ਵੀ ਚਾਹੁੰਦੇ ਹੋ ਆਪਾਂ ਇਹ ਕੰਮ ਸ਼ੁਰੂ ਕਰੀਏ ਤੇ ਘੱਟ ਰੇਟ ਦੇ ਵਿੱਚ ਹੀ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਈਏ ਤੇ ਕੱਪੜਾ ਵੀ ਵਧੀਆ ਲੈ ਕੇ ਆਈਏ, ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਬਾਕੀ ਤੁਸੀਂ ਆਪਣੀ ਐਡਵਾਈਸ ਵੀ ਜ਼ਰੂਰ ਦਿਓ ਕਿ ਕਿੰਨੀ ਕੁ ਰੇਂਜ ਤੱਕ ਦੇ ਆਪਾਂ ਨੂੰ ਸੂਟ ਰੱਖਣੇ ਚਾਹੀਦੇ ਨੇ ਤੇ ਕਿਹੜੀ ਕਿਹੜੀ ਵੈਰਾਈਟੀ ਤੁਸੀਂ ਚਾਹੁੰਦੇ ਹੋ। ਸੋ ਮੇਰੀ ਕੋਸ਼ਿਸ਼ ਹੋਊਗੀ ਕਿ ਮੈਂ ਉਸ ਮਤਲਬ ਕਿ ਤੁਹਾਡੀ ਉਮੀਦ ਤੇ ਖਰੀ ਉਤਰ ਸਕਾਂ। ਸੋ ਤਾਂ ਕਰਕੇ ਅੱਜ ਮੈਂ ਕਿਹਾ ਚਲੋ ਵੀ ਅੱਜ ਸ਼ੇਅਰ ਕਰ ਹੀ ਲੈਂਦੀ ਹਾਂ। ਬਾਕੀ ਮੇਰੀ ਮਾਸੀ ਦੀ ਬੇਟੀ ਨੇ ਵੀ ਮੈਨੂੰ ਕਿਹਾ ਵੀ ਤੈਨੂੰ ਸ਼ੁਰੂ ਕਰਨਾ ਚਾਹੀਦਾ, ਤੇ ਮੈਂ ਵੈਸੇ ਉਹਦੇ ਨਾਲ ਰਾਇ ਤਾਂ ਅੱਜ ਤੋਂ 6-7 ਮਹੀਨੇ ਪਹਿਲਾਂ ਕੀਤੀ ਸੀ, ਬਟ ਫਿਰ ਸੋਚਦੇ ਸੋਚਦੇ ਕਹਿੰਦੇ ਹੁੰਦੇ ਨਾ ਜਿਹੜਾ ਸਹੀ ਟਾਈਮ ਜਦੋਂ ਆਉਣਾ, ਜਦੋਂ ਜਿਹੜੇ ਕੰਮ ਨੇ ਹੋਣਾ, ਉਹਨੇ ਉਦੋਂ ਹੀ ਹੋਣਾ। ਸੋ ਅੱਜ ਮੈਂ ਕਿਹਾ ਵੀ ਚਲੋ ਅੱਜ ਮੈਂ ਤੁਹਾਡੇ ਨਾਲ ਇਹਦੇ ਬਾਰੇ ਸ਼ੇਅਰ ਕਰਦੀ ਹਾਂ, ਵੀ ਤੁਹਾਡੀ ਰਾਏ ਲੈਂਦੀ ਹਾਂ ਵੀ ਤੁਹਾਨੂੰ ਕਿਵੇਂ ਲੱਗਦਾ, ਤੁਹਾਡੀ ਕੀ ਸੋਚ ਆ। ਤੇ ਬਾਕੀ ਫਿਰ ਜੇ ਆਪਾਂ ਇਹ ਕੰਮ ਸ਼ੁਰੂ ਕੀਤਾ ਤੇ ਫਿਰ ਆਪਾਂ ਤੁਹਾਡੇ ਲਈ WhatsApp number ਵੀ ਜਿਹੜਾ ਹੈਗਾ ਉਹ ਮੈਂ ਸ਼ੇਅਰ ਕਰ ਦੂੰਗੀ ਤੇ ਫਿਰ ਉਹ ਤੇ ਤੁਸੀਂ ਕੰਟੈਕਟ ਕਰ ਸਕੋਗੇ। ਤੇ ਜਿਹਤੇ ਸਿਰਫ WhatsApp ਹੀ ਆਪਾਂ ਕਰਾਂਗੇ, ਮਤਲਬ ਕਿ ਕਾਲਿੰਗ ਦਾ ਨਹੀਂ ਹੋਊਗਾ, ਕਿ ਤੁਹਾਨੂੰ ਪਤਾ ਹੀ ਹੈ ਵੀ ਜੀ ਕੰਮ ਵੀ ਹੁੰਦਾ ਤੇ ਬਾਕੀ ਫਿਰ ਆਪਣੇ ਚੈਨਲਸ ਦੀ ਵੀ ਦੇਖਣਾ ਕਰਨਾ ਹੁੰਦਾ। ਸੋ ਫਿਰ ਤੁਸੀਂ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇ ਤੁਸੀਂ ਚਾਹੁੰਦੇ ਹੋ ਵੀ ਆਪਾਂ ਸ਼ੁਰੂ ਕਰੀਏ ਫਿਰ ਵੱਧ ਤੋਂ ਵੱਧ ਸਪੋਰਟ ਵੀ ਜ਼ਰੂਰ ਕਰਿਓ ਤੇ ਬਾਕੀ ਆਪਣੀ ਐਡਵਾਈਸ ਵੀ ਜ਼ਰੂਰ ਸ਼ੇਅਰ ਕਰਿਓ ਵੀ ਤੁਹਾਨੂੰ ਕੀ ਲੱਗਦਾ ਹੈ, ਕਿੱਦਾਂ ਦੇ ਸੂਟ ਆਪਾਂ ਨੂੰ ਰੱਖਣੇ ਚਾਹੀਦੇ ਨੇ। ਕਿਉਂਕਿ ਮੈਨੂੰ ਪਰਸਨਲੀ ਅਗਰ ਮੈਂ ਆਪਦੀ ਗੱਲ ਕਰਾਂ, ਮੈਨੂੰ ਪ੍ਰਿੰਟਡ ਸੂਟ ਜ਼ਿਆਦਾ ਸੋਹਣੇ ਲੱਗਦੇ ਨੇ। ਪ੍ਰਿੰਟਡ ਸੂਟ ਜਿਵੇਂ ਹੁਣ ਇਹਨਾਂ ਦੇ ਵਿੱਚ ਪ੍ਰਿੰਟ ਵਿੱਚ ਹੀ ਹੈ, ਕਿਉਂਕਿ ਇੱਕ ਤਾਂ ਇਹ ਠੀਕ ਰੇਟ ਤੇ ਆ ਜਾਂਦੇ ਨੇ, ਬਾਕੀ ਇਹਨਾਂ ਦੇ ਵਿੱਚ ਕਲਰ ਵੀ ਆਪਾਂ ਨੂੰ ਜਿਹੇ ਜਿਹੀ ਆਪਣੀ ਚੋਇਸ ਹੁੰਦੀ ਹੈ ਉਸ ਹਿਸਾਬ ਨਾਲ ਮਿਲ ਜਾਂਦੇ ਨੇ। ਤੇ ਬਾਕੀ ਮੈਨੂੰ ਸਰਦਾਰੀ ਸੋਬਰ ਜਿਹੇ ਸੂਟ ਸੋਹਣੇ ਲੱਗਦੇ ਨੇ, ਵੀ ਸੋਬਰ ਜਿਹੇ ਹੋਣ, ਸਰਦਾਰੀ ਜਿਹੇ ਹੋਣ, ਜਿਹੜੇ ਪਾਏ ਵੀ ਸੋਹਣੇ ਲੱਗਣ। ਤੇ ਫਿਰ ਬਾਕੀ ਤੁਸੀਂ ਆਪਣੇ ਆਪਣੇ ਟੇਸਟ ਦੇ ਹਿਸਾਬ ਨਾਲ ਵੀ ਦੱਸ ਸਕਦੇ ਹੋ ਵੀ ਤੁਹਾਨੂੰ ਕਿੱਦਾਂ ਦੇ ਪਰਸਨਲੀ ਸੋਹਣੇ ਲੱਗਦੇ ਨੇ, ਕਿੱਦਾਂ ਦੀ ਚੋਇਸ ਤੁਹਾਡੀ ਹੈਗੀ ਆ। ਤੇ ਚਲੋ ਜੀ, ਹੁਣ ਆਪਾਂ ਵੀਡੀਓ the we and ਕਰਦੇ ਹਾਂ। ਤੇ ਫਿਲਹਾਲ ਹਾਲੇ ਮੈਂ ਦੋ ਸੂਟ ਹੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।